ਮੇਰੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿੱਦਾਂ ਕਿ ਮੈਂ ਆਪਣੇ ਟਰੂ ਨਿਊਜ਼ ਚੈਨਲ ਤੇ GurdwaraSahib ਦਾ ਇਤਿਹਾਸ ਦੱਸ ਰਿਹਾ। ਪਹਿਲਾਂ ਮੈਂ ਦਰਬਾਰ ਸਾਹਿਬ ਜਾ ਕੇ ਤੇ ਸਾਰੇ ਗੁਰਦੁਆਰੇ ਜਿੰਨੇ ਦਰਬਾਰ ਸਾਹਿਬ ਦੇ ਅੰਦਰ ਹੈਗੇ ਆ, ਉਹਨਾਂ ਬਾਰੇ ਜਾਣਕਾਰੀ ਦਿੱਤੀ ਸੀ। ਹੁਣ ਮੈਂ ਸ਼ੁਰੂ ਕੀਤਾ ਵਾ GurdwaraSahib BhaiSaloJi. ਤੇ ਸਾਡੇ ਪਿੰਡ ਦਾ ਇੱਕ GurdwaraSahib ਹੈ ਜਿੱਥੇ ਹੋਲਾ ਮਹੱਲਾ ਲੱਗਦਾ ਸੀ ਤੇ ਕਾਫੀ ਪੁਰਾਣਾ GurdwaraSahib ਪੰਡੋਰੀ ਵੜੈਚ ਦਾ ਹੈਗਾ। ਤੇ ਪਹਿਲਾਂ ਬੜਾ ਹੀ ਹੁੰਮ ਹੁਮਾ ਕੇ ਸੰਗਤ ਪਹੁੰਚਦੀ, ਹੁਣ ਥੋੜ੍ਹੀ ਘੱਟ ਹੁੰਦੀ ਆ। ਤੇ ਸੇਵਾਦਾਰ ਜੀ, ਬਾਬਾ ਜੀ ਜਿਨ੍ਹਾਂ ਨਾਲ ਗੱਲ ਕੀਤੀ ਆ, ਉਹ ਵੀ ਤੁਹਾਨੂੰ ਮੈਂ ਵੀਡੀਓ ਵਿੱਚ ਦਿਖਾਵਾਂਗਾ। ਤੇ BhaiSaloJi ਗੁਰਦੁਆਰੇ ਦੇ ਜਿਹੜੇ ਸੇਵਾਦਾਰ ਨਾਲ ਗੱਲ ਕੀਤੀ ਆ, ਉਹ ਵੀ ਅੱਗੇ ਮੇਰੀ ਵੀਡੀਓ ਚੱਲੂਗੀ। ਤੇ ਬਾਅਦ ਵਿੱਚ ਇੱਕ GurdwaraSahib ਹੈਗਾ ਵਾ ਬਾਬਾ ਬੁਖਾਰੀ, ਸ਼ਹੀਦ ਬਾਬਾ ਬੁਖਾਰੀ ਜੀ ਦਾ। ਉੱਥੇ ਜਿਹੜੇ ਸੇਵਾਦਾਰ ਹੈਗੇ ਨਾ, ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ। ਉਹ ਕਹਿੰਦੇ ਸਾਡੇ ਵੱਡ ਵਡੇਰਿਆਂ ਨੂੰ ਜਾਣਕਾਰੀ ਹੈਗੀ ਆ, ਉਹਨਾਂ ਨੂੰ ਕੋਈ ਖਾਸ ਜਾਣਕਾਰੀ ਨਹੀਂ ਹੈਗੀ। ਮੇਰਾ ਮੇਨ ਮਕਸਦ ਹੈਗਾ ਸੀਗਾ ਤੇ ਮੈਂ ਆਪਣੇ ਗੁਰੂ ਘਰਾਂ ਨਾਲ ਸੰਗਤ ਨੂੰ ਜੋੜਾਂ ਕਿ ਆਉਣ ਵਾਲੀ ਸਾਡੀ ਜਨਰੇਸ਼ਨ, ਬੱਚਿਆਂ ਨੂੰ ਪਤਾ ਹੋਵੇ। ਤੇ ਮੇਰੇ ਚੈਨਲ ਦੇ ਥਰੂ ਮੈਂ ਇਹੋ ਮੇਰੀ ਕੰਮ ਹੈਗਾ ਕਿ ਮੈਂ ਵੱਧ ਤੋਂ ਵੱਧ ਬੱਚਿਆਂ ਨੂੰ, ਹਰੇਕ ਨੂੰ ਜਾਣਕਾਰੀ ਮਿਲੇ। ਹਰ ਤਰ੍ਹਾਂ ਦੀਆਂ ਖਬਰਾਂ ਮੈਂ ਦਿੰਦਾ ਵਾਂ, ਪਿੰਡ ਦੀਆਂ, ਸ਼ਹਿਰ ਦੀਆਂ, ਹਰ ਤਰ੍ਹਾਂ ਦੀਆਂ। ਤੇ ਕੁਛ ਦਿਨ ਮੈਂ ਹੁਣ ਗੁਰੂ ਘਰ ਦੇ ਨਾਲ ਜੁੜੀਆਂ ਕਿ ਗੁਰੂ ਘਰ ਦਾ ਇਤਿਹਾਸ, ਕਿਹੜਾ ਗੁਰੂ ਘਰ ਪੁਰਾਣਾ ਵਾ, ਕਿਹੜੇ ਗੁਰੂ ਘਰ ਦਾ ਕੀ ਇਤਿਹਾਸ ਆ, ਉਹਦੇ ਬਾਰੇ ਮੈਂ ਜਾਣਕਾਰੀ ਦੇਣਾ ਚਾਹੁੰਦਾ ਵਾਂ। ਤੇ ਮੈਂ ਕੁਝ ਵੀਡੀਓਜ਼ ਬਣਾਈਆਂ ਵਾ, ਕੁਝ ਬਾਬਾ ਜੀ ਨਾਲ ਗੱਲਬਾਤ ਕੀਤੀ ਆ। ਤੇ ਆਓ ਜੁੜੋ ਟਰੂ ਨਿਊਜ਼ ਸੱਚੀਆਂ ਖਬਰਾਂ ਤੇ ਸਬਸਕ੍ਰਾਈਬ ਕਰਿਓ ਮੇਰੇ ਵੀਰ ਭਰਾ। ਤੇ ਅੱਗੇ ਮੈਂ ਵੀਡੀਓ ਚਲਾਵਾਂਗਾ ਤੇ ਮੇਰੇ ਵੀਰ ਕਮੈਂਟ ਕਰਕੇ ਦੱਸਿਓ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਇੱਥੇ ਕੁਟੀਆ ਹੁੰਦੀ ਸੀ, ਸਭ ਤੋਂ ਪਹਿਲਾਂ BhaiSaloJi ਦਾ ਇੱਥੇ ਹੀਗਾ ਕੁਟੀਆ। ਇਸ ਤੋਂ ਬਾਅਦ ਫਿਰ ਉੱਤੇ ਮਹਾਰਾਜ ਦੀ ਸਰੂਪ ਉੱਤੇ ਲੈ ਗਏ ਆ। ਤੇ ਪਹਿਲਾਂ ਆਹ ਜਗ੍ਹਾ ਹੁੰਦੀ ਸੀ। ਬੇਰੀ ਹੁਣ ਨਵੀਂ ਲੱਗੀ ਆ ਤੇ ਉੱਦਾਂ ਬਾਬਾ ਜੀ ਦੇ ਟਾਈਮ ਦੀ ਪੁਰਾਣੀ ਬੇਰੀ ਹੈ। ਹੁਣ ਉੱਪਰ ਲੈ ਗਏ ਮਹਾਰਾਜ ਜੀ ਦਾ ਸਰੂਪ, ਸਭ ਤੋਂ ਪਹਿਲਾਂ ਇੱਥੇ ਹੀਗਾ। ਧੰਨ ਧੰਨ BhaiSaloJi, ਇੱਕ ਪਾਥੀ ਤੋਂ ਇੱਕ ਪੁੱਤ ਦਿੱਤਾ, ਪਾਥੀਆਂ ਤੋਂ ਪੁੱਤ ਵੰਡੇ ਬਾਬਾ ਜੀ ਨੇ। ਇੱਧਰ ਲੰਗਰ ਹਾਲ ਆ। ਬਾਬਾ ਜੀ ਆਨੰਦਪੁਰ ਗਏ, ਉੱਦਾਂ ਬਾਬਾ ਜੀ ਮੋਹਨ ਸਿੰਘ ਇੱਥੇ ਬੈਠਦੇ ਆ।
ਆਹ ਇੱਥੇ ਮੋਦੀ ਖਾਨਾ, ਦੁੱਖ ਕੋਈ ਨਾ ਲਾਗੇ ਭਉਜਲ ਪਾਰ ਉਤਾਰਾ। ਬਾਬੁਲ ਮੇਰਾ ਵੱਡ ਸਮਰੱਥਾ ਪ੍ਰਭ ਆਧਾਰਾ, ਜਿਸ ਸਿਮਰਤ ਦੁੱਖ ਕੋਈ ਨਾ ਲਾਗੇ ਭਵਜਲ ਪਾਰ ਉਤਾਰਾ। ਵਾਹਿਗੁਰੂ ਜੀ। ਵੈਸੇ ਸੰਗਤ ਨੇ ਆਹ ਗੱਡੀ ਵੀ ਦਿੱਤੀ ਆ ਇੱਥੇ ਗੁਰਦੁਆਰੇ। ਪਿੰਡ ਦਾ ਗੁਰਦੁਆਰਾ ਬੜਾ ਸੋਹਣਾ ਵਾ। ਬਾਬਾ ਜੀ ਨੇ ਹੌਲੀ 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 ਕਰਕੇ ਬਾਬਾ ਮੋਹਨ ਸਿੰਘ ਨੇ ਵਧੀਆ ਬਣਾ ਦਿੱਤਾ ਇੱਥੇ GurdwaraSahib. ਬਹੁਤ ਸੇਵਾ ਕਰਦੇ ਲੋਕ ਤੇ ਆਹ ਬਾਬਾ ਜੀ ਵੀ ਇੱਥੇ ਬਹੁਤ ਸੇਵਾ ਕਰਦੇ ਸਾਡੇ। ਅਰਦਾਸ ਹੋ ਰਹੀ ਹੈ ਬਾਬਾ ਜੀ, ਅਰਦਾਸ 'ਚ ਸ਼ਾਮਲ ਹੁੰਦੇ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਨਾਰੇ ਚਰਨਾਂ ਅਰਦਾਸ ਬੇਨਤੀ ਕਰਦੇ ਹੋਏ ਸਤਿਗੁਰੂ ਜੀ। ਸੇਵਕ ਪਰਿਵਾਰ ਅਰਦਾਸ ਬੇਨਤੀ ਜੋਦੜੀ ਪਰਿਵਾਰ ਜੀਓ। ਕਾਕਾ ਗੁਰਬਾਜ ਸਿੰਘ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ, ਦੇਹ ਰੋਗਤਾ ਦੇ ਦਾਨ ਵਾਸਤੇ ਅਰਦਾਸ ਬੇਨਤੀ ਜੋਦੜੀ ਪਰਿਵਾਰ ਸਤਿਗੁਰੂ ਕਿਰਪਾ ਕਰਨੀ। ਬੱਚੇ ਦੇ ਸਿਰ ਤੇ ਮਿਹਰਾਂ ਦਾ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀਆਂ, ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਆਪ ਸਹਾਈ ਹੋਣਾ, ਮਿਹਰਾਂ ਦਾ ਭਰਿਆ ਹੱਥ ਰੱਖਣਾ, ਵਿੱਦਿਆ ਦੇ ਦਾਨ ਬਖਸ਼ਿਸ਼ ਕਰਨੇ, ਮਾਤਾ ਪਿਤਾ ਦੇ ਆਗਿਆਕਾਰ ਦੇਸ਼ ਕੌਮ ਦੀ ਸੇਵਾ ਬਖਸ਼ਿਸ਼ ਕਰਨੀ, ਸੁਖੀ ਜੀਵਨ ਬਖਸ਼ਿਸ਼ ਕਰਨਾ, ਬਾਣੀ ਬਾਣੀ ਦੇ ਧਾਰਨੀ ਹੋਣਾ ਦਾਤਾਰ ਪਿਤਾ ਜੀ। ਪਰਿਵਾਰ ਵੱਲੋਂ ਸ਼ੁਕਰਾਨਾ ਕਰਦੇ ਹੋਏ ਮਿਠਾਣ ਪ੍ਰਸ਼ਾਦ ਸੁੰਦਰ ਰੁਮਾਲ ਲੈ ਕੇ ਹਾਜ਼ਰ ਹੋਏ ਨੇ, ਸਤਿਗੁਰੂ ਕਿਰਪਾ ਕਰਨੀ। ਜਿਨ੍ਹਾਂ ਖਜ਼ਾਨਿਆਂ ਵਿੱਚ ਰਸਤਾਂ ਵਸਤਾਂ ਆਈਆਂ ਨੇ, ਸੋ ਖਜ਼ਾਨੇ ਦਾਨੇ ਭਰਪੂਰ ਕਰਨੇ, ਮਾਇਆ ਦਰ ਪ੍ਰਵਾਨ ਕਰਨੇ ਦਾਤਾਰ ਪਿਤਾ ਜੀ, ਦੇਹ ਅਰੋਗਤਾ ਦੇ ਦਾਨ ਬਖਸ਼ਿਸ਼ ਕਰਨੇ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਨਾਮ ਬਾਣੀ ਦੀ ਦਾਤ ਬਖਸ਼ਿਸ਼ ਕਰਨੀ ਦਾਤਾਰ ਪਿਤਾ ਜੀ। ਪਰਿਵਾਰ ਅੰਦਰ ਸੁੱਖ ਸ਼ਾਂਤੀ ਦੀ ਦਾਤ ਬਖਸ਼ਣੀ, ਬੱਚਿਆਂ ਨੂੰ ਕਾਰੋਬਾਰ ਬਖਸ਼ਿਸ਼ ਕਰਨੇ, ਦੇਸਾਂ ਪਰਦੇਸਾਂ ਵਿੱਚ ਸਹਾਈ ਹੋਣਾ ਦਾਤਾਰ ਪਿਤਾ ਜੀ, ਪਰਦੇਸਾਂ ਵਿੱਚ ਬੱਚਿਆਂ ਨੂੰ ਕਾਰੋਬਾਰ ਬਖਸ਼ਿਸ਼ ਕਰਨੇ ਦਾਤਾਰ ਪਿਤਾ ਜੀ ਕਿਰਪਾ ਕਰਨੀ। ਇਸੇ ਤਰ੍ਹਾਂ ਹੀ ਸੇਵਕਾਂ ਦੀਆਂ ਹੋਰ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨੀਆਂ, ਚੜ੍ਹਦੀ ਕਲਾ ਬਖਸ਼ਿਸ਼ ਕਰਨੀਆਂ। ਕਾਕਾ ਗੁਰਬਾਜ ਸਿੰਘ ਦੀ ਤੰਦਰੁਸਤੀ, ਲੰਮੀ ਆਰਜ਼ੂ, ਦੇਹ ਅਰੋਗਤਾ ਦੇ ਦਾਨ ਬਖਸ਼ਿਸ਼ ਕਰਨੇ। ਸੁਖ ਹੋਵੇ ਨਾਨਕ ਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਜਿੱਦਾਂ ਮਨੋਕਾਮਨਾ ਪੂਰੀ ਹੁੰਦੀਆਂ, ਇੱਦਾਂ ਹੀ ਭਾਈ ਸਾਲੋ ਮਹਾਰਾਜ ਸੱਚੇ ਪਾਤਸ਼ਾਹ ਦੇ ਆ ਕੇ ਤੇ ਲੋਕਾਂ ਦੀ ਸ਼ਰਧਾ ਵਾ, ਕਿਉਂਕਿ ਭਾਈ ਸਾਲੋ ਦੇ ਦਰੋਂ ਕੋਈ ਨਹੀਂ ਖਾਲੀ ਮੁੜਦਾ। ਬਹੁਤ ਦਿੰਦਾ ਦਾਤਾ ਭਾਈ ਸਾਲੋ। ਆਓ PuttaranDeDaani, ਪੁੱਤਰਾਂ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ ਤੇ ਭਾਈ ਸਾਲੋ ਨੇ ਪਾਥੀਆਂ ਤੋਂ ਪੁੱਤ ਦਿੱਤੇ ਆ। ਬਾਅਦ ਵਿੱਚ ਤੁਹਾਨੂੰ ਉੱਤੇ ਮਹਾਰਾਜ ਦਾ ਸਰੂਪ ਗਿਆ, ਉੱਤੋਂ ਤੁਹਾਨੂੰ ਉਹ ਵੀ ਦਰਸ਼ਨ ਕਰਾਉਣੇ। ਪਹਿਲਾਂ ਬਾਬਾ ਜੀ ਕੋ ਆਪਾਂ ਕੁਝ ਪੁੱਛ ਲਈਏ। ਮੇਨ ਬਾਬਾ ਮੋਹਨ ਸਿੰਘ ਜੀ ਅਜੇ ਨਹੀਂ ਹੈਗੇ ਤੇ ਇਹਨਾਂ ਬਾਬਾ ਜੀ ਕੋ ਪੁੱਛਦੇ ਹਾਂ ਕੁਛ। ਹਾਂਜੀ ਵਾਹਿਗੁਰੂ ਜੀ, ਬਾਬਾ ਜੀ ਨਾ ਕਾਫੀ ਚਿਰ ਤੋਂ ਸੇਵਾ ਕਰਦੇ ਆ, ਇਹਨਾਂ ਕੋ ਪੁੱਛਦੇ ਬਾਬਾ ਜੀ ਕੋ ਵੀ ਤੁਹਾਨੂੰ ਕਿੰਨਾ ਚਿਰ ਸੇਵਾ ਕਰਦਿਆਂ ਹੋ ਗਿਆ ਤੇ ਬਾਬਾ ਜੀ ਦਾ ਕੋਈ ਇਤਿਹਾਸ ਇਹਨਾਂ ਨੂੰ ਜ਼ਿਆਦਾ ਪਤਾ ਵਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਬਾਬੂ, ਸਤਿ ਸ੍ਰੀ ਅਕਾਲ।
ਪਹਿਲਾਂ ਹੀ ਬਾਬਾ ਜੀ ਆਪਣਾ ਨਾਂ ਦੱਸਿਓ ਕੀ ਜੇ?
ਜੋਗਿੰਦਰ ਸਿੰਘ ਜੀ।
ਹਾਂਜੀ, ਤੇ ਲਾਗੇ ਬਹਿ ਜਾਣਾ। ਬਾਬਾ ਜੀ, ਭਾਈ ਸਾਲੋ ਜੀ ਦਾ ਇਤਿਹਾਸ ਕਿੰਨਾ ਪੁਰਾਣਾ ਵਾ, ਕਿਹੜੇ ਗੁਰੂਆਂ ਦੇ?
ਇਹ ਜੀ ਗੁਰੂ ਰਾਮਦਾਸ ਦੇ ਵੇਲੇ ਪੜਿਆ ਪੁਰਾਣਾ ਇਤਿਹਾਸ ਆ।
ਅੱਛਾ ਜੀ।
ਜਦੋਂ ਦਰਬਾਰ ਹਰਿਮੰਦਰ ਸਾਹਿਬ ਦੀ ਸੇਵਾ ਚੱਲ ਰਹੀ ਬਾਲਣ ਦੀ, ਉਸ ਟਾਈਮ ਤੇ ਇਹਨਾਂ ਨੇ ਬਾਲਣ ਦੀ ਸੇਵਾ ਤੇ ਝਾੜੂ ਸੇਵਾ ਕੀਤੀ।
ਹਾਂਜੀ।
ਬਾਲਣ ਦੀ ਸੇਵਾ ਇੱਥੇ ਆਣ ਕੇ ਕਰਦੇ ਰਹੇ।
ਹਾਂਜੀ।
ਇੱਥੇ ਇਹਨਾਂ ਹੋਕਾ ਦਿੱਤਾ, ਇੱਕ ਟੋਕਰੀ ਪਾਸੇ ਵਿੱਚ ਹੋਕਾ ਦਿੱਤਾ ਉਸ ਸਮੇਂ ਵਿੱਚ, ਤੇ ਅਜੇ ਤੱਕ ਉਦੋਂ ਦੀ ਸੇਵਾ ਇੱਥੇ ਚੱਲ ਰਹੀ ਹੈ।
ਅੱਛਾ ਜੀ।
ਚੜ੍ਹਦੀ ਕਲਾ ਰਹਿਮਤ ਆ ਉਹਨਾਂ ਨੂੰ।
ਹਾਂਜੀ।
ਜਿਹੜਾ ਅਗਲਾ ਸੁੱਖਣਾ ਸੁੱਖਦਾ ਉਹਦੇ ਸਾਲ ਉਹਦੀ ਪੂਰੀ ਹੁੰਦੀ ਆ ਤੇ ਉਹਦੇ ਅਖੰਡ ਪਾਠ ਸੰਗਤਾਂ ਕਰਾਉਂਦੀਆਂ।
ਹਾਂਜੀ।
ਹੁਣ ਵੀ ਤੁਹਾਡੇ ਨਾਲ ਅਰਦਾਸ ਕਰਾਏ ਗਏ ਆ, ਬੜੀ ਚੜ੍ਹਦੀ ਕਲਾ ਉਹਨਾਂ ਦਿਨਾਂ ਦੀ ਸੇਵਾ ਕੀਤੀ ਤੇ ਮੇਲਾ ਤੇ ਆਪਣਾ 13 ਕੱਤੇ ਨੂੰ 29 ਤਰੀਕ ਨੂੰ ਹੁੰਦਾ, 28 29 ਨੂੰ ਪੂਰਾ ਮਹੀਨਾ ਚੱਲਦਾ।
ਬਿਲਕੁਲ। ਹਾਂਜੀ। ਇਹ ਨਾ ਮੈਂ ਵੇਖਣ ਡਿਆ ਵੀ ਇਤਿਹਾਸ ਵੀ ਪੰਡੋਰੀ ਵੜੈਚ ਪਿੰਡ ਹੈ ਨਾ, ਇਹ ਕਾਫੀ ਪੁਰਾਣੇ ਪਿੰਡਾਂ ਦੇ ਵਿੱਚ ਆਉਂਦਾ ਸਾਡਾ ਪਿੰਡ।
ਹਾਂ ਹਾਂਜੀ ਹਾਂਜੀ।
ਤੇ ਭਾਈ ਸਾਲੋ ਜੀ ਨੇ ਇੱਥੇ ਬੈਠ ਕੇ ਤਪੱਸਿਆ ਵੀ ਕੀਤੀ ਏ।
ਹਾਂ, ਇੱਥੇ ਬਹਿ ਕੇ ਬਾਲਣ ਦੀ ਸੇਵਾ ਕਰਕੇ ਤੇ ਖੜਦੇ ਰਹੇ ਹਰਿਮੰਦਰ ਸਾਹਿਬ।
ਅੱਛਾ ਜੀ।
ਜਦੋਂ ਸਰੋਵਰ ਸਾਹਿਬ ਹਰਿਮੰਦਰ ਸਾਹਿਬ ਤਿਆਰ ਹੋਇਆ, ਉਸ ਟਾਈਮ ਤੇ ਇਹਨਾਂ ਸੇਵਾ ਕੀਤੀ ਆ, ਝਾੜੂ ਸੇਵਾ ਉੱਥੇ ਕਰਦੇ ਰਹੇ।
ਗੁਰੂ ਅਰਜਨ ਦੇਵ ਜੀ ਦੇ ਟਾਈਮ ਦੇ ਹੋਏ ਆ, ਗੁਰੂ ਰਾਮਦਾਸ ਜੀ ਦੇ ਟਾਈਮ ਦੇ ਹੋਏ ਆ ਭਾਈ ਸਾਲੋ ਜੀ।
ਹਾਂ, ਗੁਰੂ ਰਾਮਦਾਸ, ਹਾਂ, ਗੁਰੂ ਰਾਮਦਾਸ, ਹਾਂਜੀ ਹਾਂਜੀ, ਉਹਨਾਂ ਦੀ ਸੇਵਾ ਕਰਦੇ ਰਹੇ ਸ਼ੁਰੂ ਤੋਂ ਲਾ ਕੇ ਹੁਣ ਤੱਕ ਸੇਵਾ ਉਹਨਾਂ ਆਪਣੀ ਜਿੰਨੇ ਚਿਰ ਨਿਭਾਈ ਆ।
ਹਾਂਜੀ।
ਇੱਥੇ ਉੱਤਾਂ ਹੀ ਮਤਲਬ ਕਿ ਸੰਗਤਾਂ ਜਿੱਤ ਉਸੇ ਹਿਸਾਬ ਨਾਲ ਮੰਨਦੀਆਂ ਹੁਣ ਇਸ ਟਾਈਮ ਬਾਬਾ ਮੋਹਨ ਸਿੰਘ ਮੁੱਖ ਸੇਵਾਦਾਰ।
ਹਾਂਜੀ, ਬਾਬਾ ਜੀ ਮੁੱਖ ਸੇਵਾਦਾਰ ਹੈ।
ਹਾਂਜੀ, ਮੁੱਖ ਸੇਵਾਦਾਰ ਉਹਨਾਂ ਦੇ ਕਰਦੇ ਆ ਸੇਵਾ। ਹਰ ਸਾਲ ਸਵੇਰ ਤੋਂ ਲਾ ਕੇ ਸ਼ਾਮ ਤੱਕ ਲੰਗਰ ਚੱਲਦਾ।
ਹਾਂਜੀ।
ਸਵੇਰੇ 7 ਵਜੇ ਲੰਗਰ ਤਿਆਰ ਹੋ ਕੇ ਤੇ ਮਤਲਬ ਕਿ ਸੰਗਤ ਨੂੰ ਛਕਾਉਣਾ ਸ਼ੁਰੂ ਕਰ ਦਿੰਦੇ ਆ। ਚਾਹ ਪਾਣੀ ਪ੍ਰਸ਼ਾਦਾ ਹਰ ਇੱਕ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ।
ਇੱਕ ਇਤਿਹਾਸ ਸੁਣਨ 'ਚ ਇਹ ਵੀ ਆਉਂਦਾ ਨਾ ਕਿ ਮੀਂਹ ਕਰਕੇ ਨਾ ਬਾਲਣ ਗਿੱਲਾ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਬਾਬਾ ਜੀ ਨੇ ਹੋਕਾ ਦਿੱਤਾ ਸੀਗਾ ਵੀ ਇਹ ਜਿਹੜਾ ਵੀ ਪਾਥੀਆਂ ਦਾ ਦੇਊਗਾ ਪੁੱਤ ਹੋਊਗਾ।
ਹਾਂਜੀ, ਹੋਕਾ ਦਿੱਤਾ ਇੱਥੇ ਬੈਠੇ। ਹਾਂਜੀ, ਇੱਕ ਟੋਕਰਾ ਪਾਥੀਆਂ ਦਾ ਦਊਗਾ, ਟੋਕਰੀ ਪਾਥੀਆਂ ਦਊਗਾ ਤੇ ਘਰ ਪੁੱਤ। ਹਾਂਜੀ ਹਾਂਜੀ,
ਤੇ ਫਿਰ ਬਾਬਾ ਜੀ ਦੇ ਬਚਨ ਸੀਗੇ ਤੇ ਉਹ ਤੁਹਾਨੂੰ ਪਤਾ ਅਟੱਲ ਹੋਏ ਜੀ, ਅਟੱਲ ਹੁੰਦੇ ਆ ਜਿਹੜਾ।
ਇਹ ਟੱਲ ਹੋਏ ਜੀ, ਟੱਲ ਹੁੰਦੇ ਆ, ਅਜੇ ਤੱਕ ਟੱਲ ਹੁੰਦੇ ਜੀ। ਹਾਂਜੀ, ਇੱਥੇ ਨਹੀਂ, ਜਦੋਂ ਆਨੰਦਪੁਰ ਦੇ ਰਾਹ ਜਾ ਕੇ ਕਾਨਪੁਰ ਖੂਹੀ ਦੇ ਲੰਗਰ ਲਾਉਂਦੇ, ਉੱਥੇ ਸਾਡੀ 15-20 ਦਿਨ ਦੀ ਸੇਵਾ ਚੱਲਦੀ ਆ।
ਹਾਂਜੀ
ਉੱਥੇ ਵੀ ਬਾਬਾ ਜੀ ਉੱਥੇ ਜਦੋਂ ਅਰਦਾਸ ਕਰਦੇ ਆ ਨਾ, ਉੱਥੇ ਵੀ ਸੰਗਤਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ।
ਹਾਂਜੀ, ਪੂਰੀਆਂ ਹੁੰਦੀਆਂ।
ਹਾਂਜੀ, ਉੱਥੇ ਵੀ ਸਭ ਤੋਂ ਪਹਿਲਾਂ ਲੰਗਰ ਚੱਲਦਾ, ਸਭ ਤੋਂ ਬਾਅਦ 'ਚ ਸਮਾਪਤੀ ਹੁੰਦੀ ਲੰਗਰ।
ਸਮਾਪਤੀ ਹੁੰਦੀ।
ਹਾਂਜੀ, ਉੱਥੇ ਵੀ ਲੰਗਰ ਘੱਟ ਤੋਂ ਘੱਟ 20 ਦਿਨ ਸਾਡਾ ਚੱਲਦਾ, ਸਾਡੇ ਨਗਰ ਦਾ ਲੰਗਰ ਚੱਲਦਾ।
ਹਾਂਜੀ।
ਬਾਕੀ ਲਾਗੇ ਲਾਗੇ ਨਗਰਾਂ ਦੀ ਸੰਗਤ ਸਾਰੀ ਸੇਵਾ ਤਨੋਂ ਮਨੋਂ ਹੋ ਕੇ ਕਰਦੀ ਹੈ ਵੱਧ ਤੋਂ ਵੱਧ।
ਦੇਖੋ ਜੀ, ਬਾਬਾ ਜੀ ਨਾ ਅਟੱਲ ਸੰਤਾਂ ਦੇ ਵਚਨ ਹੋਏ ਆ ਬਾਬਾ ਜੀ ਦੇ, ਤੇ ਸੰਤਾਂ ਦਾ ਕਿਹਾ ਤੇ ਕਹਿੰਦੇ ਰੱਬ ਵੀ ਨਹੀਂ ਮੋੜਦਾ।
ਹਾਂਜੀ, ਨਹੀਂ ਮੋੜਦਾ ਜੀ, ਉਹਨਾਂ ਦਾ ਕਹਿ ਮੋੜਿਆ ਨਹੀਂ।
ਤੇ ਅਜੇ ਵੀ ਸ਼ਰਧਾ ਨਾਲ ਜੇ ਤੁਸੀਂ ਪਾਥੀਆਂ ਚੜਾਓਗੇ, ਸੇਵਾ ਕਰੋਗੇ ਨਾ, ਤੇ ਲਾਜ਼ਮੀ ਪਾਥੀਆਂ ਤੋਂ ਪੁੱਤ ਬਾਬਾ ਜੀ ਨੇ ਕਿਹਾ ਤੇ ਪੁੱਤ ਮਿਲਦਾ ਜੇ।
ਹਾਂਜੀ ਹਾਂਜੀ, ਦਿੰਦਾ ਜੀ, ਦਿੰਦਾ,
ਤੇ
ਦਿੰਦੇ ਵੱਧ ਦਿੰਦੇ ਆ।
ਹਾਂਜੀ,
ਕੋਈ ਵੀ ਸੁੱਖਣਾ ਜਿਹੜੀ ਸੁੱਖ ਜਾਂਦਾ ਮਾਰੇ ਆਉਂਦੇ ਸਾਲ ਨੂੰ ਉਹਦੀ ਪੂਰੀ ਹੁੰਦੀ ਆ, ਅਖੰਡ ਪਾਠ ਬਾਬਾ ਹੀ ਕਰਾਉਂਦੇ ਨੇ।
ਪੂਰੀ ਹੁੰਦੀ ਬਿਲਕੁਲ ਜੀ, ਬਿਲਕੁਲ ਬਾਬਾ ਜੀ।
ਹਾਂਜੀ ਹਾਂਜੀ
ਤੇ ਚਲੋ ਜੀ ਬਾਬਾ ਜੀ, ਮੈਂ ਨਾ ਉੱਤੇ ਮਹਾਰਾਜ ਦਾ ਪ੍ਰਕਾਸ਼ ਉੱਪਰ ਪਹਿਲਾਂ ਥੱਲੇ ਹੁੰਦਾ ਸੀਗਾ ਤੇ ਥੱਲੇ ਕੁਟੀਆ ਹੁੰਦੀ ਸੀ, ਤੁਹਾਨੂੰ ਦਿਖਾਇਆ ਜਿੱਦਾਂ ਉੱਤੋਂ ਉੱਤੇ ਹੁਣ ਮਹਾਰਾਜ ਦਾ ਪ੍ਰਕਾਸ਼ ਆ, ਉਹਦੇ ਦਰਸ਼ਨ ਕਰਾਉਂਦੇ ਤੁਹਾਨੂੰ।
ਹਾਂਜੀ, ਹੁਣ ਉੱਪਰ ਹੈ ਜੀ ਬਾਬਾ ਜੀ, ਉੱਪਰ ਉੱਪਰ ਚਲੇ ਗਏ। ਹਾਂ ਹਾਂ, ਹਾਂਜੀ ਹਾਂਜੀ,
ਤੇ ਹੌਲੀ ਹੌਲੀ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਬਣਦਾ ਜਾ ਰਿਹਾ ਵਾ।
ਬਹੁਤ ਵਧੀਆ ਕਿਰਪਾ ਜੀ, ਬਹੁਤ ਚੱਲਦਾ ਜੀ, ਬਹੁਤ ਵਧੀਆ ਕਿਰਪਾ ਮਹਾਰਾਜ ਦੀ।
ਤੇ ਬਾਕੀ ਵੱਧ ਚੜ੍ਹ ਕੇ, ਵੱਧ ਚੜ੍ਹ ਕੇ ਹਿੱਸਾ ਦਿਓ, ਆਓ ਤੁਸੀਂ ਤੇ ਮੱਥਾ ਟੇਕਣ ਆਓ।
ਬਾਕੀ ਸੰਗਤਾਂ ਦਾ ਬਹੁਤ ਸਹਿਯੋਗ ਆ, ਸਭ ਤੋਂ ਵੱਡਾ ਸੰਗਤਾਂ ਦਾ ਸਹਿਯੋਗ ਆ। ਹਾਂਜੀ, ਲਾਗੇ ਲਾਗੇ ਸਾਰੇ ਨਗਰਾਂ ਦਾ ਸਹਿਯੋਗ ਬਹੁਤ ਤਗੜਾ, ਬਹੁਤ ਵੱਧ ਚੜ੍ਹ ਕੇ ਸੇਵਾ ਕਰਦੇ। ਹਾਂਜੀ,
ਹਾਂਜੀ, ਪਿੱਛੇ ਮੇਲਾ ਲੰਘ ਕੇ ਗਿਆ, ਇਹ ਦੇਸੀ ਮਹੀਨੇ ਕਿਹੜੇ ਮਹੀਨੇ 'ਚ ਹੁੰਦਾ ਬਾਬਾ ਜੀ?
13 ਕੱਤੇ ਨੂੰ ਜੀ, 13 ਕੱਤੇ ਨੂੰ।
13 ਕੱਤੇ ਨੂੰ ਮੇਲਾ ਹੁੰਦਾ ਭਾਈ ਸਾਲੋ ਦਾ ਜੋੜ ਮੇਲਾ, ਤੇ
ਹਾਂਜੀ ਹਾਂਜੀ, 29, 28 29 ਤਰੀਕ ਨੂੰ ਹੁੰਦਾ ਅੰਗਰੇਜ਼ੀ ਨੂੰ।
28 29 ਅਕਤੂਬਰ ਦੇ ਵਿੱਚ ਅੰਗਰੇਜ਼ੀ ਜੇ ਉਦੋਂ ਹੁੰਦਾ ਵਾ, ਯਾਨੀ ਕਿ ਦੀਵਾਲੀ ਦੇ ਆਸ-ਪਾਸ।
ਹਾਂਜੀ ਹਾਂਜੀ,
ਤੇ ਬਹੁਤ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ। ਤੇ
ਇੱਥੇ ਜੀ 2-4 ਘੰਟੇ ਬੰਦਾ ਲੱਭ ਨਹੀਂ ਸਕਦਾ ਬੰਦੇ ਨੂੰ, ਸ਼ਾਮਾਂ ਤੱਕ 10 ਵਜੇ ਤੱਕ ਮਤਲਬ ਕਿ ਕੋਈ ਲੱਭ ਨਹੀਂ ਸਕਦਾ ਜੀ ਨੂੰ, ਮੇਰਾ ਕਿੱਥੇ ਗਿਆ ਤੇ ਕਿੱਥੇ ਗਵਾਚਾ, ਲੱਭਦਾ ਨਹੀਂ। ਇੰਨੇ ਕੁ ਸੰਗਤਾਂ ਦਾ ਇਕੱਠ ਹੋ ਜਾਂਦਾ ਬਹੁਤ ਤਗੜਾ।
ਸੰਗਤ ਬਾਬਾ ਜੀ ਦੇ ਮੇਲੇ ਤੇ ਬਹੁਤ ਇਕੱਠ ਹੁੰਦਾ ਵਾ।
ਹਾਂ ਹਾਂ, ਲਾਗੇ ਲਾਗੇ ਸੰਗਤਾਂ ਜੋ ਸਭ ਲੰਗਰ ਲਾਗੋਂ ਲੋਕ ਲਾ ਕੇ ਮੁੜ ਕੇ ਲਾਉਂਦੇ ਆ।
ਇਹ BhaiSaloJi ਦਾ ਟੋਭਾ ਦਰਬਾਰ ਸਾਹਿਬ ਦੇ ਲਾਗੇ ਵੀ ਹੈਗਾ ਜੀ, ਇਹਦੇ ਇੱਕ ਜਗ੍ਹਾ ਮਜੀਠੇ ਵੀ ਹੈਗੀ ਆ।
ਹਾਂਜੀ ਹਾਂਜੀ, ਉੱਥੇ ਮਜੀਠੇ ਵੀ ਜਗ੍ਹਾ ਹੈਗੀ। ਹਾਂਜੀ
ਤੇ ਮੇਨ ਇੱਥੇ ਪੰਡੋਰੀ ਵੜੈਚ, ਜਦੋਂ ਅਸੀਂ ਮਜੀਠਾ ਰੋਡ ਤੋਂ ਉਤਰ ਕੇ ਆਉਂਦੇ ਨਾ, ਪੰਡੋਰੀ ਵੜੈਚ ਤੇ ਪੰਡੋਰੀ ਲੁਬਾਣਾ ਦੇ ਵਿੱਚ ਬਾਬਾ ਜੀ ਵਿਚਕਾਰ ਆ GurdwaraSahib BhaiSaloJi.
ਹਾਂਜੀ ਹਾਂਜੀ ਹਾਂਜੀ, ਵਿਚਕਾਰ ਜੀ, ਵਿਚਕਾਰ। ਹਾਂਜੀ ਹਾਂਜੀ ਹਾਂਜੀ
ਆਓ ਮੇਲੇ ਦੇ ਦਰਸ਼ਨ ਦਿਓ। ਵੈਸੇ ਵੀ ਸੰਗਤ ਐਤਵਾਰ ਦੇ ਐਤਵਾਰ ਹੀ ਹੁੰਦੀ ਆ, ਤੇ ਬਾਕੀ ਜਦੋਂ ਵੀ ਤੁਸੀਂ ਆਓਗੇ, ਪਾਥੀਆਂ ਤੋਂ ਪੁੱਤ ਦੇਣ ਵਾਲਾ ਗੁਰੂ ਰਾਮਦਾਸ ਦਾ ਥਾਪੜਾ ਜੇ BhaiSaloJi ਨੂੰ।
ਹਾਂਜੀ, ਬੈਠਾ ਜੀ ਹਾਜ਼ਰ ਨਾਜ਼ਰ,
ਤੇ ਤੁਹਾਨੂੰ ਵਿਖਾਉਣੇ ਅੱਗੇ ਉੱਪਰ ਪੂਰਾ ਹੱਥ ਜੀ।
ਕਿਰਪਾ ਜੀ ਉਹਨਾਂ ਦਾ ਹੱਥ ਹੈ ਜੀ, ਪੂਰਾ ਪੂਰਾ ਹੱਥ ਜੀ ਉਹਨਾਂ ਦਾ।
ਤੇ ਚਲੋ ਸੰਗਤੋ, ਤੁਹਾਨੂੰ ਮਹਾਰਾਜ ਦੇ ਪ੍ਰਕਾਸ਼ ਦੇ ਦਰਸ਼ਨ ਕਰਾਉਣੇ, ਨਾਲ ਉੱਪਰੋਂ ਗੁਰਦੁਆਰਾ ਵਿਖਾਉਣੇ ਆ।
ਨਾਲੇ ਬਾਬਾ ਜੀ ਆਪਣੇ ਤੇਰੀ ਕੀ ਨਾ ਜੋ ਬਵਾਸੀਰ ਦੀ ਤੇ ਟਾਈਫਾਇਡ ਬੁਖਾਰ ਦੀ ਦਵਾਈ ਇੱਥੋਂ ਫ੍ਰੀ ਦਿੰਦੇ ਆ।
ਹਾਂਜੀ ਜੀ, ਹਾਂਜੀ, ਅੱਛਾ ਜੀ,
ਕਿਸੇ ਨੇ ਵੀ ਚੱਲਦੀ ਕਿਸੇ ਨੂੰ ਫਿਰ ਅਰਮਾਨ ਆਉਂਦਾ, ਤੰਦਰੁਸਤੀ ਮਹਾਰਾਜ ਬਖਸ਼ਦਾ ਉਹਨੂੰ।
ਹਾਂਜੀ। ਇੱਧਰ ਦੇਖੋ, ਬਵਾਸੀਰ ਦੀ ਦਵਾਈ ਵੀ ਇੱਥੋਂ ਮਿਲਦੀ ਜੇ, ਅਰਮਾਨ ਆਉਂਦਾ ਜੀ।
ਹਾਂਜੀ, ਇਹ ਵਿੱਚ ਜ਼ਰੂਰ
ਟਾਈਫਾਇਡ ਬੁਖਾਰ ਦੀ ਵੀ ਦਵਾਈ ਫ੍ਰੀ ਆਫ ਕੋਸਟ, ਸਾਡੀ ਸ਼ਰਧਾ ਵਾ, ਅਸੀਂ ਜੋ ਮਰਜ਼ੀ ਦੇ ਦਈਏ। ਬਾਕੀ ਇੱਥੋਂ ਦਵਾਈ ਵੀ ਮਿਲਦੀ ਜੇ ਤੇ ਇਹ ਵੀ ਸੰਗਤਾਂ ਨੂੰ ਵੱਧ ਤੋਂ ਵੱਧ ਪਤਾ ਲੱਗੇ।
ਕੋਈ ਪੈਸਾ ਨਹੀਂ ਦਵਾਈ ਦਾ।
ਤੇ ਆਹ ਬੜੀ ਵਧੀਆ ਗੱਲ ਦੱਸਤੀ ਤੁਹਾਂ, ਟਾਈਫਾਇਡ ਦੀ ਵੀ ਦਵਾਈ ਮਿਲਦੀ ਜੇ ਤੇ ਬਵਾਸੀਰ ਦੀ ਵੀ, ਤੇ ਫਾਇਦਾ ਲੈ ਸਕਣ ਸਾਰੇ ਮੇਰੇ ਵੀਰ ਭਰਾ।
ਹਾਂਜੀ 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 ਬਾਬਾ ਜੀ,
ਤੇ ਚੰਗਾ ਜੀ, ਮੈਂ ਉੱਪਰੋਂ GurdwaraSahib ਵਿਖਾਵਾਂ।
ਉਹ ਧੰਨਵਾਦ।
ਧੰਨਵਾਦ ਬਾਬਾ ਜੀ ਬਹੁਤ ਬਹੁਤ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤਾਂ ਇੰਨੀ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਉੱਪਰ ਮਹਾਰਾਜ ਦੀ ਮਤਲਬ ਕਿ ਤੁਹਾਨੂੰ ਦਰਸ਼ਨ ਕਰਾਉਣੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਪਰ ਆ। ਤੇ ਇੱਥੋਂ ਵੇਖੋ, ਆ ਬੇਰੀ ਪੁਰਾਣੀ, ਇੱਥੇ ਕੁਟੀਆ ਹੁੰਦੀ ਸੀ ਇੱਥੋਂ। ਤੇ ਇੱਧਰ ਆਹ ਲੋਹ ਪੁਰਾਣੀ, ਇੱਥੇ ਲੰਗਰ ਪੱਕਦਾ ਵਾ। ਆਹ ਰਸੋਈ BhaiSaloJi ਦੇ। ਤੇ ਜਦੋਂ ਮੇਲਾ ਲੱਗਦਾ ਨਾ, ਉਦੋਂ ਆਹ ਸਭ ਜਗ੍ਹਾ ਪੰਘੂੜੇ ਵਗੈਰਾ ਤੇ ਪੂਰਾ ਬਹੁਤ ਸੰਗਤਾਂ ਦਾ ਪੂਰਾ ਠਾਠਾਂ ਮਾਰਦਾ ਹੁੰਦਾ ਜੀ, ਸੰਗਤ ਬਹੁਤ ਹੁੰਦੀ ਆ। ਹੋਵੇ ਵੀ ਕਿਉਂ ਨਾ ਭਾਈ ਸਾਲੋ ਦੀ। ਲਓ ਜੀ, ਨਿਸ਼ਾਨ ਸਾਹਿਬ ਉਹ ਅੱਗੇ ਦਿਖਦਾ ਪਿਆ ਵਾ ਪੰਡੋਰੀ ਵੜੈਚ ਪਿੰਡ, ਪੰਡੋਰੀ ਵੜੈਚ ਪਿੰਡ। ਤੇ ਇੱਧਰਲੀ ਸਾਈਡ ਤੇ ਜਦੋਂ ਆ ਜਾਈਏ ਤੇ ਆਹ ਹੈਗਾ ਵਾ ਛੋਟੀ ਪੰਡੋਰੀ ਕਹਿ ਦਿੰਦੇ ਆ, ਪੰਡੋਰੀ ਲੁਬਾਣਾ। ਤੇ ਇਹਨਾਂ ਦੋਵਾਂ ਦੇ ਦਰਮਿਆਨ ਹੈਗਾ ਵਾ BhaiSaloJi ਦਾ ਗੁਰਦੁਆਰਾ। ਤੇ ਚਲੋ ਵਾਹਿਗੁਰੂ ਤੁਹਾਨੂੰ ਅੰਦਰੋਂ ਮਹਾਰਾਜ ਦੇ ਪ੍ਰਕਾਸ਼ ਦੇ ਦਰਸ਼ਨ ਕਰਾਈਏ। ਚਾਬੀ ਵੀ ਬਾਬਾ ਜੀ ਨੇ ਮੈਨੂੰ ਦੇ ਦਿੱਤੀ ਕਿ ਤੂੰ ਖੋਲ ਕੇ ਨਾ ਆਪ ਹੀ ਬੰਦ ਕਰ ਆਇਓ ਤੇ ਆਪ ਹੀ ਖੋਲਿਓ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। ਧੰਨ ਧੰਨ BhaiSaloJi ਸੱਚੇ ਪਾਤਸ਼ਾਹ। ਮੱਥਾ ਟੇਕ ਲਈਏ। ਵਾਹਿਗੁਰੂ ਜੀ, ਵਾਹਿਗੁਰੂ, ਸਤਿਨਾਮ ਜੀ। ਆ BhaiSaloJi ਦੀ ਪੁਰਾਤਨ ਫੋਟੋ ਜੇ, ਜਿੱਥੇ ਆਪਾਂ ਗੁਰੂ ਰਾਮਦਾਸ ਜੀ ਤੇ BhaiSaloJi.
ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ। ਹਾਥ ਦਿਓ ਰਾਖੇ ਆਪਣੇ, ਕਹੋ ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗੇ ਰਹਿਓ ਮੇਰੇ ਚਿੱਤ, ਆਦਿ ਅੰਤ ਪ੍ਰਭ ਸਦਾ ਸਹਾਏ। ਤਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿਨਾਮ ਜੀ, ਵਾਹਿਗੁਰੂ ਜੀ। ਬਹੁਤ ਸੋਹਣਾ ਬਣਾਇਆ ਹੈ ਬਾਬਾ ਜੀ ਦਾ GurdwaraSahib ਤੇ ਮਹਾਰਾਜ ਆਪ ਪ੍ਰਕਾਸ਼ ਨੇ। ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ। ਇਹ ਨਗਾੜਾ ਹੈ। ਗੁਟਕਾ ਸਾਹਿਬ ਨੇ। ਉੱਪਰ ਸੋਹਣੀਆਂ ਤਸਵੀਰਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪਣੇ ਸਾਹਿਬਜ਼ਾਦਿਆਂ ਦੇ ਨਾਲ। ਇੱਧਰ ਸੁੱਖ ਆਸਣ ਨੇ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ। ਤਨ ਮਨ ਹੋਏ ਨਿਹਾਲ ਜਾਂ ਗੁਰੂ ਦੇਖਾ ਸਮਾਏ। ਵਾਹਿਗੁਰੂ ਜੀ। ਇੱਧਰਲੀ ਸਾਈਡ ਤੇ ਨਾ ਤੁਹਾਨੂੰ ਆਹ ਦਿਖਾ ਚੁੱਕੇ ਹਾਂ ਪਹਿਲਾਂ ਹੀ, ਗੁਰੂ ਰਾਮਦਾਸ ਜੀ ਤੇ BhaiSaloJi ਦੀ ਫੋਟੋ ਤਸਵੀਰ ਬਣੀ ਹੈ ਬੜੀ ਵਧੀਆ। ਤੇ ਇੱਧਰ BhaiSaloJi ਦੀ ਇਕੱਲਿਆਂ ਦੀ ਤਸਵੀਰ ਹੈਗੀ ਆ।
ਹੁਣ ਬਾਹਰ ਨਿਕਲਦੇ ਹਾਂ ਤੇ ਬਾਹਰ ਨਿਕਲ ਕੇ ਤੁਹਾਨੂੰ ਬਾਹਰੋਂ ਬਾਹਰ GurdwareDeDarshan ਕਰਾਉਂਦੇ ਹਾਂ। ਪਹਿਲਾਂ ਮੈਂ ਲੌਕ ਕਰ ਦਿਆਂ ਵਾਹਿਗੁਰੂ ਜੀ। ਇੱਧਰਲੀ ਸਾਈਡ ਆ ਗਏ ਨਾ, ਉੱਪਰ ਗੁੰਬਦ ਬਣਿਆ ਵਾ ਜਿਹੜਾ, ਤੇ ਚਲੋ ਉੱਪਰੋਂ ਵੀ ਦਰਸ਼ਨ ਕਰ ਹੀ ਆਈਏ, ਉੱਪਰੋਂ ਦਰਸ਼ਨ ਕਰਾਉਣੇ ਆ। ਆਤਿਸ਼ਬਾਜ਼ੀ ਵਗੈਰਾ ਜਿਹੜੀ ਹੁੰਦੀ ਆ ਉਹ ਇੱਥੋਂ ਕਰਦੇ ਆ ਸਾਰੇ। ਤੇ ਇੱਥੋਂ ਗੁਰੂ ਘਰ ਦਾ ਸਾਰਾ ਦੂਰ ਦੂਰ ਪਿੰਡ ਦਾ ਵੀ ਸਾਰਾ ਵਿਊ ਦਿਖਦਾ ਵਾ। ਦੂਰ ਦੂਰ ਜਿੱਦਾਂ ਵੀ ਪਿੰਡ ਉੱਚੀ ਮੰਜ਼ਿਲ ਤੋਂ ਆ ਪੰਡੋਰੀ ਵੜੈਚ ਪਿੰਡ ਦਿਖਦਾ ਸਾਰਾ। ਕਾਫੀ ਵੱਡਾ ਪਿੰਡ ਆ, ਸੁੱਖ ਨਾਲ ਸਾਰਾ ਸ਼ਹਿਰ ਦੇ ਵਿੱਚ ਹੀ ਪੈ ਜਾਂਦਾ ਵਾ। ਇੱਥੋਂ ਲੈ ਕੇ ਜ਼ਮੀਨ ਪੰਡੋਰੀ ਵੜੈਚ ਦੀ ਸ਼ੁਰੂ ਹੋ ਜਾਂਦੀ ਆ, ਪਿੰਡ ਦਾ ਰਕਬਾ ਸਾਰਾ। ਤੇ ਤਕਰੀਬਨ ਤਕਰੀਬਨ ਆ ਸਾਰਾ ਏਰੀਆ ਪੰਡੋਰੀ ਵੜੈਚ ਦੇ ਅੰਦਰ ਹੀ ਪੈਂਦਾ ਵਾ, ਜਿੱਥੋਂ ਤੱਕ ਨਿਗਾਹ ਜਾਂਦੀ ਆ। ਉਹ ਪੁਲ ਤੱਕ ਵੀ। ਹੁਣ ਨੀਚੇ ਚੱਲ ਕੇ ਦਿਖਾਉਂਦੇ ਆ ਬੇਰੀ ਜਿਹੜੀ ਪੁਰਾਣੀ ਆ ਉੱਥੋਂ। ਇੱਕ ਰਸਤਾ ਇੱਧਰ ਨੂੰ ਜਦੋਂ ਆਪਾਂ ਮੱਥਾ ਟੇਕ ਕੇ ਇੱਧਰ ਨੂੰ ਨਿਕਲ ਜਾਂਦਾ ਵਾ, ਛੋਟਾ ਰਸਤਾ ਦਿੱਤਾ ਵਾ ਬੇਰੀ ਦੇ ਲਾਗੋਂ ਲਾਗੋਂ। ਦਰਸ਼ਨ ਕਰੋ ਜੀ, ਪੁਰਾਤਨ ਬੇਰੀ ਆ, ਬਾਬਾ BhaiSaloJi ਦੇ ਟਾਈਮ ਦੀ ਬੇਰੀ ਆ। ਸਪੋਰਟ ਲੱਗੀਆਂ ਜਿੱਦਾਂ ਦੁੱਖ ਭੰਜਨੀ ਬੇਰੀ ਦੇ, ਬਾਬਾ ਬੁੱਢਾ ਬੇਰੀ ਦੇ ਸਪੋਰਟਾਂ ਲੱਗੀਆਂ ਨਾ, ਸਾਂਭ ਸੰਭਾਲ ਕੀਤੀ ਇਹਨਾਂ ਬੇਰੀ ਦੀ। ਬਾਬਾ ਜੀ ਦੇ ਟਾਈਮ ਦੀ ਪੁਰਾਣੀ ਬੇਰੀ ਜੇ। ਬਾਕੀ ਆਹ ਰਸਤਾ ਪੈਂਦਾ ਵਾ ਇੱਕ ਵੱਖਰੀ ਬਾਕੀ ਸਾਈਡ ਤੋਂ। ਜਾਂਦੇ ਜਾਂਦੇ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾਤਾ ਮਿਹਰ ਕਰੀ, ਸਰਬੱਤ ਦਾ ਭਲਾ ਕਰੀ ਸੱਚੇ ਪਾਤਸ਼ਾਹ।
ਇੱਥੋਂ BhaiSaloJi ਦਾ ਦਰਸ਼ਨ ਕਰੀਏ, ਕੁਝ ਇੱਦਾਂ ਦਾ ਲੱਗਦਾ। ਲਓ ਜੀ, ਬਾਬਾ ਜੀ ਕੋਲੋਂ ਪ੍ਰਸ਼ਾਦ ਮਿਲ ਗਿਆ ਵਾ। ਤੇ ਹੁਣ ਨਾ ਮੇਰੇ ਚੈਨਲ ਨਾਲ ਜੁੜੇ ਰਹੋ ਟਰੂ ਨਿਊਜ਼ ਤੇ। ਅੱਜ ਮੈਂ ਸ਼ਾਮ ਨੂੰ ਪੋਸਟ ਕਰੂੰਗਾ ਬਾਬਾ ਜੀ ਦਾ ਇਹ। ਬਾਕੀ ਤੁਹਾਨੂੰ ਦਰਬਾਰ ਸਾਹਿਬ, ਬਾਬੇ ਸ਼ਹੀਦਾਂ ਸਾਹਿਬ, ਹੋਰ GurdwaraSahib ਦੇ ਜਿੰਨੇ ਵੀ ਇਤਿਹਾਸਕ ਗੁਰਦੁਆਰੇ, ਸਾਰਿਆਂ ਦੇ ਦਰਸ਼ਨ ਕਰਾਏ ਜਾਣਗੇ। ਤੇ ਸਾਡੇ ਪਿੰਡ ਦੇ ਵਿੱਚ ਬਹੁਤ ਮਹਾਨ ਜਗ੍ਹਾ BhaiSaloJi ਦੀ, ਤੇ ਅੱਜ ਦਰਸ਼ਨ ਦੀਦਾਰੇ ਹੋ ਗਏ। ਤੇ ਬਾਬਾ ਮੋਹਣਾ ਜੀ ਗਏ ਨੇ ਕਿਤੇ, ਫਿਰ ਜਦੋਂ ਆਉਣਗੇ ਫਿਰ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਕੋਲ ਪੁੱਛਾਂਗੇ। ਤੇ ਹਾਂਜੀ, ਸ਼ਾਮ ਤੱਕ ਆ ਜਾਣਗੇ। ਤੇ ਇੰਨਾ ਕਹਿੰਦੇ ਸਮਾਪਤੀ ਕਰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਟਰੂ ਨਿਊਜ਼ ਵੇਖਦੇ ਸਾਰੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਕਿੱਦਾਂ ਦੀ ਲੱਗੀ ਮੇਰੀ ਵੀਡੀਓ, ਕਮੈਂਟਾਂ ਰਾਹੀਂ ਦੱਸਿਓ ਤੇ ਸਬਸਕ੍ਰਾਈਬ ਕਰਿਓ ਤੇ ਜੁੜੇ ਰਹੋ ਟਰੂ ਨਿਊਜ਼ ਮੇਰੇ ਚੈਨਲ ਨਾਲ। ਤੇ ਮੈਂ ਇੱਦਾਂ ਦੀ ਹੀ ਵੀਡੀਓ ਅੱਗੇ ਹਰ ਤਰ੍ਹਾਂ ਦੀ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦਾ ਰਹੂੰਗਾ। ਤੇ ਲਾਸਟ ਵਿੱਚ ਇਹੋ ਬੋਲੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਧੰਨਵਾਦ ਤੁਹਾਡੇ ਸਾਰੇ ਵੀਰਾਂ ਦਾ। ਸਤਿ ਸ੍ਰੀ ਅਕਾਲ।